ਇਸ ਕੋ ਭਾਈ ਰਾਜਾ ਸੀ ਰਾਜੇ ਦੇ ਵਜ਼ੀਰ ਵੀ ਸੀ ਖੋਜੇ ਵੀ ਸੀ ਅਹਲਕਾਰ ਵੀ ਸੀ ਇੱਕ ਉਹਨਾਂ ਹੀ ਛੋਟਾ ਵਜ਼ੀਰ ਸੀ ਬਿਆਦਰੀ ਦਾ ਸੀ ਯਾਨੀ ਉਹਦਾ ਐਡਾ ਵੱਡਾ ਦਿਮਾਗ ਸੀ ਨਾ ਤੇ ਗੱਲਬਾਤ ਸਾਰਿਆਂ ਨੂੰ ਉਹ ਪਿੱਛਾ ਕਰਦਾ ਬਸ ਇੱਕ ਦਿਨ ਉਹਦਾ ਨਾਂ ਸੀ ਖੋਜਾ ਕਿਦਾਂ ਬਾਦਸ਼ਾਹ ਕਹਿੰਦਾ ਵੀ ਕਿਉਂ ਕਰੀ ਹੋਜੇ ਤੂੰ ਤੜਕਿਓ ਮਹਿਲ ਨਹੀਂ ਧੋਲਣਾ ਸੀ ਆ ਜੀ ਧੋਲਰ ਮਹਿਲਾਂ ਨੂੰ ਆਦੇ ਵਾਲੇ ਨੂੰ ਨਹੀਂ ਪਤਾ ਹੁੰਦਾ ਤੜਕਿਉ ਆ ਜੀ ਤੇ ਆਪਾਂ ਉਹ ਜੇ ਕੋਈ ਰਾਏ ਲੈਂਦਾ ਸੀ ਨਾ ਹੋਰ ਵੀਰ ਤਾਂ ਕਿਸੇ ਤੋਂ ਹੀ ਲੈਂਦਾ ਉਹ ਤੋਂ ਖੋਜੇ ਤੋਂ ਲੈਂਦਾ ਸੀ ਆਪਾਂ ਕੋਈ ਰਾਏ ਕਰਨੇ ਆ ਹੋਰ ਵੀ ਠੀਕ ਆ ਓਹੋ ਤੜਕਿਉ ਠਿਆ ਉੱਠ ਕੇ ਆਵਦਾ ਨਾਤਾ ਨਾ ਆਖੇ ਜਿਵੇਂ ਆਪਾਂ ਕਿ ਗੁਰਦੁਆਰਾ ਸਾਹਿਬ ਜਾਂਦੇ ਆ ਕੋਈ ਮੰਦਰ ਜਾਂਦਾ ਕੋਈ ਮਸਜਿਦ ਜਾਂਦਾ ਉਹ ਮਸਜਿਦ ਚ ਗਿਆ ਤੇ ਚਲ ਆਉਂਦਾ ਜਿਹੜਾ ਪੂਨਾ ਪਾਠ ਪੂਜਾ ਕਰਕੇ ਤੇ ਰਾਜੇ ਕੋਲੇ ਜਾਵੜਿਆ ਸਿਆਲ ਦਾ ਮਹੀਨਾ ਸੀ ਤੇ ਧੁੱਪ ਵੀ ਨਿਕਲੀ ਤੇ ਮਹਿਲਾ ਦੀ ਸ਼ਤ ਤੇ ਜਣਗੇ ਅੱਛਾ ਜੀ ਤੋਰ ਸਿੰਘਾਂ ਡਾ ਕੇ ਬਹਿ ਗਏ ਜਿਹੜੀ ਕੋਈ ਰਾਏ ਫਸ਼ਵਰਾ ਕੀਤਾ ਹੋ ਜੇ ਨੇ ਉਹਨੂੰ ਰਾਏ ਦੱਸੀ ਰਾਜੇ ਦੇ ਪਸੰਦ ਆ ਗਈ ਰਾਜੇ ਦੇ ਐਨ ਚੇਨ ਚ ਬਹਿ ਗਈ ਰਾਜਾ ਖੁਸ਼ ਹੋ ਗਿਆ ਉਹ ਕਹਿੰਦਾ ਖੋ ਜੇ ਇਹਦਾ ਤੇਰੀ ਰਾਏ ਹੈਗੀ ਠੀਕ ਪਾਸ ਹੋ ਗਈ ਇਹਦਾ ਜਿਹੜਾ ਰਾਜ ਦਾ ਕੰਮ ਆ ਤਾਂ ਇਹ ਰਾਜ ਦਾ ਕੰਮ ਤਾਂ ਬਹੁਤ ਲੰਮਾ ਹੁੰਦਾ ਮੁਕਾ ਨਹੀਂ ਗੱਲ ਹੁੰਦੀ ਵੀ ਹੁਣ ਕੋਈ ਗੱਲ ਮੈਨੂੰ ਕੋਈ ਹੱਸਣ ਖੇਡਣ ਲਈ ਦੱਸੇ ਤਾਂ ਤੇਰੀ ਪਾਸ ਹੋਊਗੀ ਫੋਜਾ ਬੋਲਿਆ ਤਾਂ ਆਹ ਦਾ ਬਾਦਸ਼ਾਹ ਕੋਈ ਮੈਥੋਂ ਸਵਾਲ ਪਾਵੇਂਗਾ ਮੈਨੂੰ ਹਮ ਵਾਰਾ ਹਾਂ ਹਾਂ ਪਹਿਲਾਂ ਮੈਨੂੰ ਐਂ ਦੱਸ ਤੈਨੂੰ ਵਿਆਹੇ ਨੂੰ ਸਾਲ ਹੋ ਗਿਆ ਉਹ ਆਰਾ ਜੀ ਹਾਂ ਸਾਲ ਹੋ ਗਿਆ ਉਹਨਾਂ ਫਿਰ ਤੂੰ ਆਪਦੇ ਘਰ ਆਈ ਦੀ ਦੇਖਭਾਲ ਬਹੁਤ ਕਰਦਾ ਹੋਵੇਂਗਾ ਫੋਜਾ ਕਹਿੰਦਾ ਦੇਖੋ ਜੀ ਜਦੋਂ ਬੰਦਾ ਵਿਆਹ ਜਾਵੇ ਸ਼ਾਦੀ ਹੋ ਜੇ ਜਿਹੜੀ ਉਹਦੇ ਘਰਾਂ ਵਾਲੀ ਹੁੰਦੀ ਆ ਉਹ ਬੰਦੇ ਦਾ ਤਾਂ ਸਰੀਰ ਬਣ ਜਾਂਦੀ ਆ ਹਮ ਡਾਊਨਵਰਡ ਸਰੀਰੀ ਆਦੇ ਆ ਤੇ ਬੰਦਾ ਬੰਦੇ ਦੀ ਬੁੜੀ ਅੱਧ ਸਰੀਰੀ ਬਣ ਜਾਂਦੀ ਆ ਤੇ ਬੁੜੀ ਦਾ ਬੰਦਾ ਸਰੀਰੀ ਬਣ ਜਾਂਦਾ ਭਈ ਦੇਖਭਾਲ ਤਾਂ ਕਰਨੀ ਪੈਂਦੀ ਆ ਰਾਜਾ ਸਾਹਿਬ ਤੇਰੇ ਤਿੰਨ ਰਾਣੀਆਂ ਤੂੰ ਵੀ ਦੇਖਭਾਲ ਤਾਂ ਕਰਦਾ ਹੋਵੇਂਗਾ ਪੁੱਛਦਾ ਕਿਸ ਤਾ ਹੋਵੇਂਗਾ ਹੋਰ ਹਾਂ ਇਹਦਾ ਤੇਰੀ ਗੱਲ ਠੀਕ ਆ ਪਰ ਮੈਨੂੰ ਐਂ ਦੱਸ ਬਈ ਤੇਰੇ ਬੇਗਮ ਦੇ ਮਾਂਹ ਕੂੜਨਾ ਕਿੰਨੀਆਂ ਗਿਣੀਆਂ ਕਿ ਤਾ ਉਹ ਕਹਿੰਦਾ ਖਮੋਸ਼ ਹੋ ਗਿਆ ਬੋਲਿਆ ਨਾ ਹੂੰ ਬੋਲਿਆ ਨਾ ਰਾਜੇ ਨੇ ਫੇਰ ਕਿਹਾ ਹੂੰ ਆਦਾ ਕੀ ਗੱਲ ਬੋਲਦਾ ਨਹੀਂ ਹੋ ਜੇ ਦੱਸ ਮੈਨੂੰ ਹੂੰ ਉਹਨੇ ਤੱਚ ਆਖਿਆ ਵੀ ਹਮ ਬੋਲਣਾ ਹੀ ਪਊ ਉਹ ਰਾਜੀ ਪਹਿਲੀ ਦਾ ਗੱਲ ਇਹ ਆ ਵੀ ਜਿੰਨੀ ਤੇਰੀ ਦਾੜੀ ਦੇ ਵਾਲ ਆ ਹੂੰ ਇੰਨੀਆਂ ਚੂੜੀਆਂ ਮੈਂ ਤਾਂ ਚੂੜੀਆਂ ਦੀ ਕਦੇ ਗਿਣਤੀ ਨਹੀਂ ਕਰੀ ਮੈਂ ਚੂੜੀਆਂ ਦਾ ਕਦੇ ਧਿਆਨ ਨਹੀਂ ਦਿੱਤਾ ਚੂੜੀਆਂ ਖੰਣੀਆਂ ਪਰ ਜਾਨੀ ਮੇਰੇ ਦਿਮਾਗ 'ਚ ਜਿੰਨੀਆਂ ਚੂੜੀਆਂ ਉਹਨੇ ਤੇਰੀ ਦਾੜੀ ਦੇ ਵਾਲ ਆ ਬੜਾ ਜੰਨੀ ਆ ਉਹ ਕਹਿੰਦਾ ਨਹੀਂ ਇਹ ਨਹੀਂ ਗੱਲ ਹੋ ਸਕਦੀ ਉਹ ਆਦਾ ਨਹੀਂ ਹੋ ਸਕਦੀ ਆ ਬੜਾ ਦਾੜੀ ਦੇ ਵਾਲ ਤਾਂ ਗਿਣਿਆ ਨਹੀਂ ਜਾਂਦੇ ਰਾਜਾ ਕਹਿੰਦਾ ਔਰ ਇਹ ਦਾੜੀ ਦੇ ਵਾਲ ਨਹੀਂ ਗਿਣਿਆ ਚੂੜੀਆਂ ਵੀ ਜਾਂਦੀਆਂ ਜਿਹੜੀਆਂ ਔਰਤ ਚੂੜੀਆਂ ਪਾਉਂਦੀਆਂ ਗਿਣ ਨਹੀਂ ਸਕਦੇ ਕਿ ਜਿਹੜਾ ਕੂਣਾਤ ਕਰ ਲਿਆ ਜਾਂਦੀ ਆ ਕਿਤੇ ਟੁੱਟ ਕੇ ਗੁੱਠਾਂ ਤੇ ਆ ਜਾਂਦੀਆਂ ਕਿਤੇ ਘਰ ਜਾਂਦੀਆਂ ਕਿਤੇ ਬਾਹਾਂ ਜਾਂਦੀਆਂ ਵੀ ਇਹ ਨਹੀਂ ਗਣਤੀ ਹੁੰਦੀ ਰਾਜੇ ਨੂੰ ਕਹਿੰਦਾ ਤੂੰ ਮੈਨੂੰ ਐਂ ਦੱਸ ਵੀ ਤੂੰ ਨਿਤ ਮਹਿਲਾਾਂ 'ਚੋਂ ਉੱਤਰਦਾ ਨਿਤ ਮਹਿਲਾਾਂ ਛੱਡਦਾ ਤੂੰ ਕਹਿੰਦੇ ਪੌੜੀਆਂ ਗਿਣੀਆਂ ਕਿੰਨੀਆਂ ਰਾਜੇ ਨੇ ਸਿਰ ਮਾਰਿਆ ਅਰ ਵੀ ਨਹੀਂ ਮੈਂ ਤਾਂ ਘਰੇ ਖੋਇਆ ਪੌੜੀਆਂ ਖਣੀ ਧਿਆਨ ਹੀ ਨਹੀਂ ਦਿੱਤਾ ਮੈਂ ਤਾਂ ਗਿਣੀਆਂ ਨਹੀਂ ਐਂ ਕਹ ਕੇ ਤੇ ਰਾਜਾ ਖੁਸ਼ ਹੋ ਗਿਆ ਉਹਨੂੰ ਕਹਿੰਦਾ ਉਹਨੇ ਪੂਰਨ ਜਵਾਬ ਦਿੱਤਾ ਰਾਜੇ ਨੂੰ ਦੱਸਦਾ ਨਾਮ ਦੇਖੇ ਨਾ ਮਤ ਰਾਜਾ ਦਾ ਕਚੇਰੀ ਨੂੰ ਉਠ ਗਿਆ ਬੱਗੀ ਮਹंगाई ਬੱਗੀ ਜੋੜ ਕੇ ਰਾਜਾ ਕਚੇਰੀ ਨੂੰ ਉਠ ਗਿਆ ਖੋਜ ਆ ਉਹਦੇ ਘਰ ਨੂੰ ਉਥੇ ਆ ਅੱਛਾ ਜੀ ਚੱਲ ਜਾ ਕੇ ਭਾਈ ਕਚੇਰੀ ਲਾ ਲਈ ਵਜ਼ੀਰ ਵੀ ਆ ਗਏ ਵਕੀਲ ਸਭ ਆ ਗਏ ਖੋਜੇ ਚਾਰ ਖੋਜੇ ਹੁੰਦੇ ਆ ਉਹ ਵੀ ਆ ਗਏ ਰਾਏ ਦੇ ਨਾਲੇ ਵੀ ਆ ਗਏ ਪੂਰੀ ਜਨਤਾ ਜਾਣਿਆ ਪੂਰੀ ਕਚੇਰੀ ਭਰ ਗਈ ਗਰਮ ਕੰਨ ਖੋਜ ਆ ਆ ਨਾ ਅੱਛਾ ਜੀ ਖੋਜ ਆ ਰਿਹਾ ਘਰੇ ਖੋਜ ਦੇ ਘੋੜੀ ਸੀ ਕੋਈ ਦਾ ਦਰਦ ਹੋਣ ਲੱਗ ਗਿਆ ਉਨੇ ਬੈਦ ਲਿਆਂਦਾ ਬੈਦ ਲਿਆ ਕੇ ਦਵਾਈ ਦੁਈ ਦੇਣ ਲੱਗਿਆ ਰਾਜੇ ਨੇ ਔਨਸਾਰ ਉਹਨਾਂ ਨੂੰ ਸਵਾਲ ਪਤਾ ਉਹ ਰਾਜਾ ਕਹਿੰਦਾ ਵੀ ਮੇਰੇ ਸਵਾਲ ਦਾ ਜਵਾਬ ਦੇਖੋ ਪੁੱਤ ਕਿਹੜਾ ਚੰਗਾ ਦੰਦ ਕਿਹੜਾ ਚੰਗਾ ਤੇ ਤੀਜਾ ਉਹ ਵਾਲਾ ਵੀ ਸਭ ਤੋਂ ਗੁਣ ਬੰਦੇ 'ਚ ਕਿਹੜਾ ਕਾਮਯਾਬ ਆ ਠੀਕ ਹੈ ਜੀ ਵੀ ਬੰਦੇ ਦੇ ਵਿੱਚ ਹਰੇਕ ਦੇ ਵਿੱਚ ਗਾਉਣਾ ਵੀ ਕਿਹੜਾ ਕਾਮਯਾਬ ਆ ਠੀਕ ਹੈ ਵੀ ਬੋਲਣ ਚ ਆ ਕਾਰਜ ਕਾਮਯਾਬੀ ਆ ਪੱਜਣ ਚ ਆਖ ਖਾਣ ਚ ਆਖ ਪੀਣ ਚ ਆ ਠੀਕ ਐ ਇਹ ਤਿੰਨ ਸਵਾਲਾਂ ਦਾ ਜੋ ਜਵਾਬ ਦਿੱਤਾ ਨਾ ਉਹ ਜਿਹੜੇ ਸਵਾਲ ਮੰਗੇ ਤੇ ਜਿਹੜਾ ਵੱਡਾ ਵਜ਼ੀਰ ਉਹਦਾ ਹਲਕਾਰ ਸੀ ਉੱਠ ਕੇ ਖੜਾ ਹੋ ਗਿਆ ਰਾਜੇ ਦਾ ਉਸ ਵੇਲੇ ਖੋਜਾ ਹੀ ਨਹੀਂ ਸੀ ਉਹ ਕਹਿੰਦਾ ਜੀ ਜਿਹੜਾ ਹੈਗਾ ਤਾਂ ਆਪਣਾ ਪੁੱਤ ਪੁੱਤ ਦਾ ਉਹਦਾ ਰਾਜੇ ਦਾ ਹੀ ਚੰਗਾ ਜਿਹੜਾ ਦੰਦ ਦਾ ਦੰਦ ਹਾਥੀ ਦਾ ਚੰਗਾ ਤੇ ਵੱਡੀ ਬੰਦੇ ਚ ਗੋਰਾ ਜਿਹੜਾ ਇਹ ਹੈਗਾ ਜਿਹੜਾ ਜਾਦੂ ਜਾਣ ਦਾ ਯਾਰ ਦੂਦਾ ਰਾਜਾ ਤਾਂ ਨਹੀਂ ਮੇਰੇ ਚੇਨ ਚ ਨਹੀਂ ਗੱਲ ਇਹ ਬੈਠੀ ਤੇਰਾ ਸਵਾਲ ਸਹੀ ਨਹੀਂ ਹੈ ਉਸ ਮੌਕੇ ਤੇ ਖੋਜਾ ਹੀ ਨਹੀਂ ਸੀ ਉਹਨੇ ਫੇਰ ਬੰਦੇ ਸਾਦੇ ਨੌਕਰ ਨੌਕਰਾਂ ਨੂੰ ਸੱਦ ਕੇ ਕਹਿੰਦਾ ਓਂ ਕਰੋ ਬੱਗੀ ਜੋੜੋ ਤੇ ਖੋਜੇ ਨੂੰ ਘਰੋਂ ਲੈ ਕੇ ਆ ਖੋਜਾ ਆਇਆ ਨਹੀਂ ਗੱਲ ਕੀ ਆ ਕੋਈ ਕੰਮ ਹੋਇਆ ਨੌਕਰਾਂ ਨੇ ਉਹਦੇ ਬੱਗੀ ਜੋੜੀ ਜੋੜੀ ਤੇ ਖੋਜੇ ਦੇ ਘਰੇ ਗਏ ਅੱਧ ਵੀ ਰਾਜਾ ਸਾਦਾ ਤੇ ਤੂੰ ਆਇਆ ਨਹੀਂ ਓਹਰੇ ਮੇਰੇ ਕੁੜੀ ਤੇ ਦਰਦ ਹੁੰਦਾ ਸੀ ਹੁਣ ਆ ਰਾਮ ਆ ਮੈਂ ਆਉਂਦਾ ਸੀ ਕਹ ਲੋ ਖੋਇਆ ਬੱਗੀ ਚ ਬੈਠਾ ਆਖੇ ਕਿ ਨਾ ਹਾਂ ਵੀ ਰਾਜਾ ਉਹ ਆਰਾ ਵੀ ਮੇਰਾ ਜਵਾਬ ਦੇ ਪੁੱਤ ਕਿਹੜਾ ਚੰਗਾ ਹੂੰ ਦੰਦ ਕਿਹੜਾ ਚੰਗਾ ਹੂੰ ਤੇ ਸਭ ਤੋਂ ਬੰਦੇ ਚ ਗੁਰ ਕਿਹੜਾ ਚੰਗਾ ਉਹ ਕਹਿੰਦਾ ਬੁੱਤ ਦਾ ਗਾਂ ਦਾ ਚੰਗਾ ਹੂੰ ਉਹਦਾ ਠੀਕ ਆ ਦੰਦ ਦੰਦਾਰਾ ਜੱਟ ਦਾ ਹਾਲਾ ਹਾਏ ਦਾ ਫਾਲਾ ਹੁੰਦਾ ਉਹਨੂੰ ਕਹਿੰਦਾ ਡੰਗ ਕੱਢ ਲੋ ਉਹ ਦੰਦ ਦਾ ਸਭ ਨੂੰ ਉਹ ਚੰਗਾ ਤੇ ਤੀਜਾ ਤੀਜਾ ਦਾ ਸਭ ਤੋਂ ਬੰਦੇ ਦੇ ਵਿੱਚ ਹਿੰਮਤ ਵੱਡੀ ਆ ਜਿਹੜੇ ਬੰਦੇ 'ਚ ਹਿੰਮਤ ਆ ਹਿੰਮਤ ਨਾਲ ਸਭ ਕੁਝ ਕਰ ਸਕਦਾ ਜਾਦੂ ਵੀ ਸਿੱਖ ਲੂ ਮਿਹਨਤ ਵੀ ਸਭ ਕੁਝ ਕਰ ਲੂ ਸਭ ਤੋਂ ਵੱਡੀ ਹਿੰਮਤ ਆ ਉਹ ਆਇਆ ਕਹਿੰਦਾ ਵੀ ਠੀਕ ਐ ਨਾ ਤੇ ਮੈਨੂੰ ਹੁਣ ਦੱਸ ਜਿਹੜਾ ਜਵਾਬ ਲਾਖੇ ਦੱਸ ਵੀ ਕਿਹੜੇ ਹਿਸਾਬ ਨਾਲ ਸੀ ਵੱਡੇ ਆ ਇਹ ਉਹ ਕਹਿੰਦਾ ਜਿਹੜਾ ਜੱਟ ਆ ਜੱਟ ਨਾ ਬਲ ਬੱਛਾ ਬੱਛੇ ਬਾੜ ਕਾ ਬਣੀਆਂ ਦਾ ਜੱਟ ਨੂੰ ਹਲ ਜੋੜਦਾ ਹਲ ਜੋੜ ਕੇ ਉਹਦੇ ਨਾਲ ਪੇਲੀ ਬਹੋਂਦਾ ਸੁਹਾਗ ਦਾ ਬੀਜ ਦਾ ਰੇ ਕੂੜਾ ਵੀ ਪਾਉਂਦਾ ਰੇ ਵੀ ਬਣਾਉਂਦਾ ਗੋਹੜਾ ਰੇ ਕੂੜਾ ਵੀ ਉਹਦੇ ਨਾਲ ਪਾਉਂਦਾ ਤੇ ਦੂਜਾ ਨੰਬਰ ਜਿਹੜਾ ਹੈਗਾ ਹਾਲ ਹਾਲ ਦਾ ਚੌਂ ਹੁੰਦੇ ਲੱਕੜ ਦੇ ਹਾਲ ਹੁੰਦੇ ਸੀ ਤੇ ਦੇਖੇ ਨਹੀਂ ਚੌਂ ਲੱਕੜ ਦੀ ਤੇ ਮੂਰੇ ਫਾਲੇ ਹੁੰਦੇ ਸੀ ਏਡੇ ਇਹ ਤਾਂ ਕੁੱਟਦੇ ਰਹੇ ਨੂੰ ਕੁੱਟਣਾ ਮੈਸਤਰੀ ਨੇ ਕਿਹੜਾ ਸਿਰ ਛੱਟ ਸਿਰ ਛੱਟ ਸਿਰ ਛੱਟੇ ਵਾਰਸ ਵੀ ਇੱਕ ਨੁੱਕੀ ਜਿਹੀ ਬਣਾਈ ਵੀ ਉਹ ਜਿਹੜਾ ਕਹਿੰਦੇ ਸੀ ਉਹ ਡੰਗ ਤੇ ਮਾਰਦੇ ਸੀ ਕਾਣਾ ਚੱਕ ਚੱਕ ਆ ਅੱਛਾ ਕਾਣ ਕੱਢਦੇ ਸੀ ਡੰਗ ਨਾਲ ਉਹ ਆ ਜਿਹੜਾ ਉਹਦਾ ਡੰਗ ਆ ਉਹਦੇ ਨਾਲ ਐ ਤਰਤੀ ਬਾੜ ਦਾ ਬਹੋਂਦਾ ਫਿਰ ਬੀਜਣ ਵੇਲੇ ਜੱਟ ਰਹੀ ਬੀਕੇਦਾ ਬੀਕੇ ਰ ਕੇ ਫਿਰ ਨਾਜ ਹੁੰਦਾ ਨਾਜ ਖਾ ਕੇ ਆਪਾਂ ਸਾਰੀ ਦੁਨੀਆ ਆਪਣੀ ਜ਼ਿੰਦਗੀ ਬਤੀਤ ਕਰਦੇ ਆਂ ਜੇ ਜੱਟ ਨਾ ਹੋਵੇ ਤੇ ਜੱਟ ਦਾ ਡੰਗ ਨਾ ਹੋਵੇ ਤੇ ਦੁਨੀਆ ਭੁੱਖੀ ਮਰ ਜਾਊ ਰਹਿ ਗਿਆ ਦੂਜਾ ਦੂਜਾ ਜਿਹੜਾ ਵੀ ਉਹ ਜਿਹੜੀ ਬੰਦੇ ਚ ਗਉਣ ਵਾਲਾ ਵੱਡਾ ਉਹ ਆ ਜਿਹੜੀ ਗਉਣ ਬੰਦੇ ਚ ਉਹ ਆ ਹਿੰਮਤ ਜੇ ਬੰਦੇ ਚ ਹਿੰਮਤ ਆ ਬੰਦਾ ਹਿੰਮਤ ਨਾਲ ਕੋਈ ਚੀਜ਼ ਹੱਥੇ ਹੀ ਬਣਾ ਲੇ ਕੋਈ ਚੀਜ਼ ਕਰ ਸਕਦਾ ਜਿਹੜੀ ਮਰਜ਼ੀ ਚੀਜ਼ ਸਿੱਖ ਲੇ ਸਭ ਤੋਂ ਵੱਡੀ ਹਿੰਮਤ ਆ ਉਹਨੇ ਉਸੇ ਵੇਲੇ ਹੁਕਮ ਦਿੱਤਾ ਫੋ ਜਿਹਨੂੰ ਕੁਰਸੀ ਦਿੱਤੀ ਵੱਡੇ ਵਜ਼ੀਰਾਂ ਵਾਲੀ ਉਹਦੇ ਲਾਠੀਆਂ ਫੀਟੀਆਂ ਤੇ ਉਸ ਵੇਲੇ ਉਹਨੇ ਵੱਡਾ ਵਜ਼ੀਰ ਬਣਾਇਆ ਪਾਇ